ਡੈਅਰੀ ਫਾਰਮ ਮੁੱਖ ਧੰਦਾ ਹੋ ਗਿਆ, ਖੇਤੀਬਾੜੀ ਸਾਡਾ ਸਾਈਡ ਬਿਜ਼ਨਸ।
ਹਾਂਜੀ ਹਾਂਜੀ, ਸਾਈਡ ਬਿਜ਼ਨਸ ਹੋ ਗਿਆ ਜੀ। ਜਿਹੜਾ ਆਪਾਂ ਇਹ ਕੰਮ ਸ਼ੁਰੂ ਕੀਤਾ ਸੀ, ਪਹਿਲਾਂ ਆਪਾਂ ਪਿੰਡ ਦੇ ਵਿੱਚ ਕੀਤਾ, ਘਰ ਦੇ ਲਵੇ ਆਪਣੇ ਇੱਥੇ, ਮਤਲਬ ਵੱਧਦਾ ਵੱਧਦਾ ਰੱਬ ਦੀ ਕਿਰਪਾ ਨਾਲ ਇੰਨਾ ਵੱਧ ਗਿਆ ਵੀ ਆਪਾਂ ਹੁਣ ਆਪਾਂ ਨੂੰ ਬਾਹਰ ਇੱਥੇ ਫਾਰਮ ਪਾਇਆ ਆਪਾਂ ਖੇਤ ਤੋਂ ਇੱਥੇ ਆ ਗਏ।
ਹਾਂ ਹਾਂ ਹਾਂਜੀ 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 ਹਾਂ, ਦੋ ਹਜ਼ਾਰ ਇੱਕੀ 'ਚ ਫਿਰ ਅਸੀਂ ਇੱਥੇ ਆ ਗਏ ਜੀ।
ਠੀਕ ਹੈ ਜੀ। ਤੁਸੀਂ ਇਹ ਗੱਲ ਮੰਨਦੇ ਹੋ ਵੀ ਜੇ ਆਪਾਂ ਕਰਦੇ ਹਾਂ ਫਿਊਚਰ ਦੇ ਕੰਮ, ਇਹ ਲਾਹੇਵੰਦ ਆ ਪੂਰਾ ਅੱਗੇ ਆਉਣ ਦੇ ਸਮੇਂ ਸਮੇਂ?
ਪੂਰਾ ਲਾਹੇਵੰਦ ਹੈ ਜੀ। ਮੈਂ ਮੱਝਾਂ ਹੈ ਹੀ ਨਹੀਂ, ਮੱਝ ਜਿਹੜੀ ਅੱਜ ਮੱਝ ਲੈਣ ਵਗ ਜਾਓ, ਤੁਹਾਨੂੰ ਡੇਢ ਲੱਖ ਤੋਂ ਘੱਟ ਮੱਝ ਨਹੀਂ ਮਿਲਣੀ ਜੇ।
ਅੱਛਾ ਜੀ ਜੀ
ਹੁਣ ਆਪਾਂ ਆਹ ਟਾਈਮ ਦੇ ਵਿੱਚ ਗੱਲ ਕਰੀਏ, ਇਹ ਇੱਕ ਮੱਝ ਲੈਂਦੇ ਹਾਂ ਆਪਾਂ ਸੱਤਰ ਪਚੱਤਰ ਹਜ਼ਾਰ ਦੀ, ਅੱਸੀ ਹਜ਼ਾਰ ਦੀ, ਤਾਂ ਉਹ ਤਕਰੀਬਨ ਪੂਰੇ ਆਪਦੇ ਇੱਕ ਸੂਏ ਦੇ ਵਿੱਚ
ਜੀ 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 ਹਾਂਜੀ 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 ਹਾਂਜੀ।
ਤਕਰੀਬਨ ਡੇਢ ਲੱਖ ਦਾ ਦੁੱਧ ਪਾਉਂਦੀ ਹੈ।
ਜੇ ਆਪਾਂ ਇਹ ਕੰਮ ਸਟਾਰਟ ਕਰਨਾ, ਆਪਾਂ ਇੱਕ ਮੈਚ ਤੋਂ ਕਰ ਸਕਦੇ ਹਾਂ ਜੀ?
ਇੱਕ ਮੈਂਸ ਤੋਂ ਜੀ, ਇੱਕ ਮੈਂਸ ਤੋਂ ਵੀ ਹੋ ਸਕਦਾ ਹੈ।
ਇੱਕ ਮੈਚ ਤੋਂ ਹੋ ਸਕਦਾ ਜੀ। ਹਾਂ, ਮੰਨਦੇ ਵੀ ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ ਨਾ ਜੀ।
ਮਿਹਨਤ ਕਰਨੀ ਪੈਣੀ ਜੀ। ਮੈਂ ਆਪ ਗੋਹਾ ਸੁੱਟਿਆ ਜੀ ਸ਼ੁਰੂ ਦੇ ਵਿੱਚ, ਮੈਂ ਆਪ ਆਪਦੇ ਸਿਰ ਤੇ ਗੋਹਾ ਸੁੱਟਿਆ।
ਜੀ, ਇਹ ਤਾਂ ਹੈ ਜੀ। ਅੱਛਾ ਅੱਛਾ ਜੀ। ਜੇ ਆਪਾਂ ਇਹ ਕਹੀਏ ਆਪ ਵੇਸਟੇਜ ਹੁੰਦਾ ਜਿਹੜਾ ਨਾ, ਵੇਸਟੇਜ ਕਹਿੰਦੇ ਆ ਮਤਲਬ ਜੀ, ਇਹ ਵੀ ਆਪਾਂ ਇਹਦਾ ਕੀ ਕਰਦੇ ਹਾਂ ਮਤਲਬ ਜ਼ਮੀਨ ਦੇ?
ਹਾਂਜੀ ਹਾਂਜੀ। ਇਹ ਇੱਕ ਨੌਕਰ ਦੀ ਮੇਰੀ ਤਨਖਾਹ ਕੱਢ ਦਿੰਦਾ ਜੀ।
ਅੱਛਾ ਜੀ, ਇੱਕ ਨੌਕਰੀ ਦੀ ਤਨਖਾਹ ਕਰਦਾ, ਠੀਕ ਹੈ ਜੀ।
ਹਾਂ, ਇੱਕ ਨੌਕਰ ਦੀ ਮੇਰੀ ਤਨਖਾਹ ਕੱਢ ਦਿੰਦਾ।
ਅੱਛਾ ਅੱਛਾ ਜੀ।
ਔਰ ਪਹਿਲਾਂ ਇਹਨਾਂ ਦੀ ਬੁੱਕ ਹੋ ਜਾਂਦਾ ਵੀ ਮੈਨੂੰ ਦਿਓ, ਮੈਨੂੰ ਦਿਓ, ਵਧੀਆ ਸਾਫ ਸੁਥਰਾ ਹੁੰਦਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਹੋ ਜਾਂਦਾ ਸਾਲ ਦੇ ਵਿੱਚ ਜੀ ਇਹ?
ਹੋ ਜਾਂਦੇ ਨੇ ਜੀ ਤੀਹ ਪੈਂਤੀ ਟਰਾਲੀਆਂ ਤਕਰੀਬਨ।
ਅੱਛਾ, ਮਤਲਬ ਮੰਨ ਕੇ ਚੱਲੀਏ ਆਪਾਂ ਚਾਲੀ ਕੁ ਹਜ਼ਾਰ ਦਾ ਆਪਣਾ ਸਿਸਟਮ ਹੋ ਜਾਂਦਾ ਜੀ ਕਿ ਵੱਧਦਾ ਹੋ ਜਾਂਦਾ?
ਨਹੀਂ, ਦੋ ਹਜ਼ਾਰ ਨੂੰ ਟਰਾਲੀ ਵਿਕਦੀ ਹੈ ਜੀ, ਦੋ ਹਜ਼ਾਰ ਨੂੰ ਟਰਾਲੀ।
ਦੋ ਹਜ਼ਾਰ ਨੂੰ ਜੀ, ਸੱਠ ਸੱਤਰ ਹਜ਼ਾਰ ਹੋ ਗਿਆ ਮਤਲਬ ਫਿਰ ਤਾਂ ਜੀ।
ਹਾਂ ਜੀ, ਸੱਤਰ ਅੱਸੀ ਹਜ਼ਾਰ ਰੁਪਏ ਦੇ ਤਕਰੀਬਨ ਸਾਡਾ ਵਗ ਜਾਂਦਾ ਹੈ।
ਠੀਕ ਹੈ। ਆਪਾਂ ਗੱਲ ਕਰੀਏ ਜੀ ਹੁਣ ਆਪਾਂ, ਤੁਸੀਂ ਕਿਤੇ ਦੋ ਹਜ਼ਾਰ ਤੇਰਾਂ ਤੋਂ ਸਟਾਰਟ ਕੀਤਾ ਤੁਸੀਂ ਨੇ, ਤੁਸੀਂ ਇਹ ਗੱਲ ਸੋਚੀ ਸੀ ਵੀ ਆਪਾਂ ਨੂੰ ਅੱਜ ਵੱਧਦੇ ਵੱਧਦੇ ਆਪਣਾ ਆਹ ਮਤਲਬ ਇੱਥੇ ਆਹ ਮੁਕਾਮ ਤੇ ਆਪਾਂ ਆ ਜਾਂਗੇ ਵੀ, ਹਨਾ ਜੀ?
ਹਾਂਜੀ। ਨਹੀਂ ਜੀ, ਇਹ ਨਹੀਂ ਸੋਚਿਆ ਸੀ। ਦੇਖੋ, ਉਹ ਤਾਂ ਮਾਲਕ ਦੇ ਰੰਗ ਨੇ, ਮਾਲਕ ਨੂੰ ਮਨਜ਼ੂਰ ਹੈ।
ਅੱਛਾ ਅੱਛਾ ਜੀ।
ਹਾਂ, ਜੋ ਕੋਈ ਮਾਲਕ ਕਰਾਉਂਦਾ ਆਪੇ ਕਰਾਉਂਦਾ। ਇਹ ਇੱਕ ਤਰ੍ਹਾਂ ਜਿਵੇਂ ਹੁਣ ਸਾਡਾ ਪਰਿਵਾਰ ਹੈ ਜੀ ਸਾਰਾ, ਮੈਂ ਬੜਾ ਸਕੂਨ ਮਿਲਦਾ।
ਇਹ ਤਾਂ ਹੈ ਜੀ, ਹਾਂ ਜੀ, ਇਹ ਤਾਂ ਹੈ ਜੀ, ਹਾਂ।
ਮੇਰਾ ਜੀਅ ਕਰਦਾ ਵੀ ਕਦੇ ਕਦੇ ਵੀ ਮੈਂ ਡਾਕਟਰੀ ਛੱਡਦਾ, ਵੀ ਮੈਂ ਐਸੇ ਕੰਮ 'ਤੇ ਹੀ ਹੋ ਜਾਂ, ਤੇ ਅੱਧ ਬਚ ਰਹਿੰਦਾ ਅੱਸੀ ਅੱਸੀ ਨੱਬੇ ਸੱਤਰ ਅੱਸੀ ਹਜ਼ਾਰ ਰੁਪਇਆ ਬਚ ਰਹਿੰਦਾ ਮਹੀਨੇ ਦਾ।
ਮਤਲਬ ਹਾਂ ਸੱਤਰ ਅੱਸੀ ਅੱਸੀ ਬਚ ਰਹਿੰਦਾ, ਬਚ ਰਹਿੰਦਾ ਜੀ ਵਾਧੂ।
ਬਹੁਤ ਆਪਦੇ ਘਰੇ ਜੇ ਹੋਰ ਵਧਾਉਣਾ ਹੋਵੇ ਹੋਰ ਵਧਣ ਦੀ ਅੱਗੇ ਹੋਰ ਹੋ ਜਾਣਗੀਆਂ ਝੋਟੀਆਂ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਹੁੰਚਿਆ ਹਾਂ ਚੌਹਾਨ ਸਟੱਡ ਅਤੇ ਡੈਅਰੀ ਫਾਰਮ ਪਿੰਡ ਰੁਗਲਾ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਿਲਾਉਂਗਾ ਉਸ ਕਿਸਾਨ ਦੇ ਨਾਲ ਜਿਹੜਾ ਆਪਣੀ ਖੇਤੀ ਦੇ ਨਾਲ ਨਾਲ ਇਸ ਡੈਅਰੀ ਫਾਰਮ ਤੋਂ ਮਹੀਨੇ ਦੇ ਕਮ ਸੇ ਕਮ ਦੋ ਲੱਖ ਰੁਪਏ ਆਮਦਨ ਕਮਾ ਰਿਹਾ। ਜੇ ਤੁਸੀਂ ਵੀ ਡੈਅਰੀ ਫਾਰਮ ਕਰਨ ਦੀ ਸੋਚ ਰਹੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਿਓ। ਇਸ ਵੀਡੀਓ ਦੇ ਵਿੱਚ ਆਪਾਂ ਇਸ ਫਾਰਮ ਦੇ ਮਾਲਕ ਤੋਂ ਪੁੱਛਾਂਗੇ ਵੀ ਡੈਅਰੀ ਫਾਰਮ ਕਿਵੇਂ ਸ਼ੁਰੂ ਕੀਤਾ ਜਾ ਸਕਦਾ ਅਤੇ ਹੋਰ ਕਾਫੀ ਜਾਣਕਾਰੀ ਆਪਾਂ ਡੈਅਰੀ ਫਾਰਮ ਦੇ ਬਾਰੇ 'ਚ ਇਸ ਫਾਰਮ ਦੇ ਮਾਲਕ ਤੋਂ ਲਵਾਂਗੇ। ਅਤੇ ਹੁਣ ਤੁਹਾਡੀ ਗੱਲ ਕਰਾਉਂਦੇ ਹਾਂ ਇਸ ਫਾਰਮ ਦੇ ਮਾਲਕ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ ਜੀ, ਠੀਕ ਠਾਕ ਜੀ।
ਹੋਰ ਵਧੀਆ ਜੀ।
ਹਾਂ, ਵਧੀਆ ਜੀ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤੇ ਸਭ ਤੋਂ ਪਹਿਲਾਂ ਤੁਹਾਡਾ ਇੰਟਰੋਡਕਸ਼ਨ, ਤੁਹਾਡਾ ਨਾਮ, ਸ਼ੁਭ ਨਾਮ ਜੀ।
ਧੰਨਵਾਦ ਜੀ ਤੁਹਾਡਾ ਸਾਡੇ ਡੈਅਰੀ ਫਾਰਮ 'ਤੇ ਪਹੁੰਚਣ 'ਤੇ, ਤੁਹਾਡੇ ਪੰਜਾਬੀ ਸਾਧ ਚੈਨਲ ਦਾ ਜੀ ਆਇਆਂ ਆਖਦੇ ਸਭ ਤੋਂ ਪਹਿਲਾਂ ਅਸੀਂ।
ਹਾਂਜੀ ਹਾਂਜੀ ਜੀ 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 ਹਾਂਜੀ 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 ਹਾਂਜੀ
ਮੇਰਾ ਨਾਮ ਨੈਬ ਸਿੰਘ ਹੈ ਜੀ ਅਤੇ ਪਿੰਡ ਸਾਡਾ ਰੋਗਲਾ, ਜ਼ਿਲ੍ਹਾ ਸੰਗਰੂਰ।
ਜੀ ਜੀ। ਤੇ ਆਪਣੇ ਡੈਅਰੀ ਫਾਰਮ ਦਾ ਨਾਂ ਕੀ ਹੈ ਜੀ?
ਡੈਅਰੀ ਫਾਰਮ ਦਾ ਨਾਮ ਹੈ ਜੀ ਚੌਹਾਨ ਸਟੱਡ ਅਤੇ ਐਂਡ ਡੈਅਰੀ ਫਾਰਮ, ਅਤੇ ਨਾਲ ਸਾਡਾ ਘੋੜਿਆਂ ਦਾ ਵੀ ਹੈਗਾ।
ਜੀ ਜੀ। ਆਪਣੀ ਲੋਕੇਸ਼ਨ ਕਿੱਥੇ ਪੈ ਜਾਂਦੀ ਹੈ ਰੁਗਲੇ ਦੇ ਵਿੱਚ ਜੀ ਇਹ?
ਲੋਕੇਸ਼ਨ ਦਿੜਬੇ ਤੋਂ ਛੇ ਕਿਲੋਮੀਟਰ ਪੈ ਜਾਂਦਾ ਜੀ,
ਹਾਂਜੀ, ਤੇ ਆਪਣਾ ਇੱਧਰ ਮਤਲਬ ਸ਼ਾਹੜ ਰੋਡ ਦੇ ਉੱਤੇ ਜੀ ਇਹ?
ਹਾਂ, ਸ਼ਾਹੜ ਰੋਡ ਦੇ ਉੱਪਰ ਹੀ ਹੈ ਜੀ।
ਜੀ ਜੀ ਜੀ। ਤੇ ਜੇ ਆਪਾਂ ਗੱਲ ਕਰੀਏ ਆਪਣੇ ਇਹ ਕੰਮ ਹੈ ਡੈਅਰੀ ਫਾਰਮ ਆਪਾਂ ਸਟਾਰਟ ਕੀਤਾ, ਇਹ ਕਿੰਨੇ ਟਾਈਮ ਸਟਾਰਟ ਕੀਤਾ ਆਪਾਂ ਨੇ ਜੀ?
ਇਹ ਅਸੀਂ ਨੇ ਕੀਤਾ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਜੀ।
ਜੀ ਜੀ।
ਦੋ ਹਜ਼ਾਰ ਤੇਰਾਂ ਚ। ਤੇ ਦੋ ਹਜ਼ਾਰ ਤੇਰਾਂ ਤੋਂ ਰੈਗੂਲਰ ਹੀ ਕਰ ਰਹੇ ਹੋ ਮਤਲਬ ਆਪਾਂ ਜੀ?
ਰੈਗੂਲਰ ਹੀ ਜੀ।
ਤੇ ਇਹ ਕੰਮ ਆਪਾਂ ਮਤਲਬ ਕਿਵੇਂ ਦਿਮਾਗ ਦੇ ਵਿੱਚ ਹੈ ਜਾਂ ਆਪਣਾ ਪਿਤਾ ਪੁਰਖ ਕੰਮ ਆ ਸ਼ੁਰੂ ਤੋਂ ਇਹ ਪਹਿਲਾਂ?
ਇਹ ਤਾਂ ਪਿੱਛੋਂ ਸਾਡਾ ਬਸ ਜਿਵੇਂ ਕਹਿੰਦੇ ਦਿਮਾਗ ਦੇ ਵਿੱਚ ਮੇਰੇ ਸ਼ੌਂਕ ਹੀ ਸੀਗਾ ਮੇਰਾ, ਤੇ ਮੈਂ ਵੀ ਕਰਨਾ ਡੇਅਰੀ ਫਾਰਮ ਕਰਨਾ, ਦ੍ਰਿੜ ਇਰਾਦਾ ਬਸ ਵੀ ਕਰਨਾ ਹੀ ਹੈ ਬਸ।
ਜੀ ਜੀ ਜੀ। ਅੱਛਾ ਅੱਛਾ ਜੀ, ਕਰਨੀ ਹੈ। ਅੱਛਾ ਜੀ।
ਹਾਂ,
ਤੇ ਆਪਣਾ ਇਹੀ ਕੰਮ ਹੈ ਜਾਂ ਕੋਈ ਹੋਰ ਕੰਮ ਵੀ ਕਰਦੇ ਹੋ ਨਾਲ ਤੁਸੀਂ?
ਕੰਮ ਤਾਂ ਹੋਰ ਵੀ ਕਰਦਾ ਮੈਂ, ਹਿਊਮਨ ਦਾ ਪ੍ਰੈਕਟਿਸ ਕਰਦਾ ਡਾਕਟਰੀ ਦੀ, ਤੇ ਮੈਨੂੰ ਸਤਾਈ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਪਹਿਲਾਂ ਮਤਲਬ ਤੁਸੀਂ ਡਾਕਟਰੀ ਕਰਦੇ ਸੀ, ਉਹ ਤੋਂ ਬਾਅਦ ਵਿੱਚ ਆਹ ਲਾਈਨ ਦੇ ਵਿੱਚ ਆਏ ਹੋ?
ਹਾਂ, ਬਾਅਦ ਦੇ ਵਿੱਚ ਨਾਲ ਬਸ ਮੈਨੂੰ ਸ਼ੌਂਕ ਸੀ ਨਾਲ ਫਿਰ ਲਾਈਨ ਦੇ ਵਿੱਚ
ਅੱਛਾ ਅੱਛਾ ਜੀ। ਇਹ ਕਿਵੇਂ ਦਿਮਾਗ 'ਚ ਕਿਵੇਂ ਇਰਾਦਾ ਹੈ ਜੀ ਇਹ ਚੀਜ਼ ਦਾ?
ਬਸ ਸਬੱਬ ਤਾਂ ਕੀ ਜੱਟਾਂ ਦੇ ਘਰੇ ਮੱਝਾਂ ਹੁੰਦੀ ਨੇ।
ਅੱਛਾ ਅੱਛਾ ਜੀ। ਉਹ ਤੇ ਸਭ ਹੋਣੇ।
ਹਾਂ, ਸਬੱਬ ਹੀ ਬਣਿਆ। ਫਿਰ ਤੁਹਾਨੂੰ ਮੈਂ ਸਬੱਬ ਬਾਰੇ ਵੀ ਦੱਸ ਦਿੰਦਾ। ਸਾਡੇ ਨਾ ਉਰੇ ਇੱਕ ਕੈਂਪ ਲੱਗਿਆ ਸੀ, ਡਿਪਟੀ ਡਾਇਰੈਕਟਰ ਸਾਹਿਬ ਆਏ ਸੀਗੇ ਡੇਅਰੀ ਵਿਕਾਸ ਬੋਰਡ ਦੇ, ਉਹਨਾਂ ਦੀਆਂ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ ਤੇ ਉਦੋਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਮੈਂ ਕਰਿਆ।
ਅੱਛਾ ਜੀ। ਜੀ ਜੀ ਜੀ। ਜੀ ਜੀ। ਜੀ ਜੀ। ਅੱਛਾ ਜੀ, ਮਤਲਬ ਉਹਨਾਂ ਤੋਂ ਹੀ ਪ੍ਰਭਾਵਿਤ ਹੋਏ ਆਪਾਂ, ਕਹਿੰਦੇ ਇਨਫਲੂਐਂਸ ਹੋਏ ਆਪਾਂ ਉਹਨਾਂ ਚੀਜ਼ਾਂ।
ਹਾਂਜੀ ਹਾਂਜੀ ਹਾਂ।
ਤੇ ਆਪਾਂ ਸ਼ੁਰੂ ਕਿੱਥੋਂ ਕੀਤਾ ਜੀ? ਮਤਲਬ ਕਿੰਨੇ ਪਹਿਲਾਂ ਆਪਾਂ ਸ਼ੁਰੂ ਕਿੰਨੇ ਡੰਗਰ ਰੱਖੇ, ਕਿੰਨੇ ਪਸ਼ੂ ਹੋਏ ਆਪਣੇ?
ਪਹਿਲਾਂ ਬਸ ਜਿਵੇਂ ਕਹਿੰਦੇ ਦੋ ਤਿੰਨ ਕੁ ਸਾਡੇ ਘਰ ਦੀਆਂ ਮੱਝਾਂ ਸੀਗੀਆਂ, ਇੱਕ ਦੋ ਅਸੀਂ ਗਾਵਾਂ ਪਾਲੀਆਂ ਵਿੱਚ, ਉਹ ਅਸੀਂ ਨੇ ਘਰੋਂ ਸਟਾਰਟ ਕੀਤਾ ਸੀਗਾ।
ਜੀ ਜੀ ਜੀ। ਹਾਂਜੀ ਹਾਂਜੀ। ਅਸੀਂ ਘਰ ਤੋਂ ਸਟਾਰਟ ਕੀਤਾ, ਅੱਜ ਆਪਾਂ ਇੱਥੇ ਮਤਲਬ ਵੀ ਇੱਥੇ ਕੰਮ ਇੰਨਾ ਵਧਿਆ ਵੀ ਆਪਾਂ ਉਰੇ ਉਰੇ ਪਹੁੰਚਿਆ ਜੀ, ਹਨਾ ਜੀ।
ਹਾਂ ਹਾਂਜੀ ਹਾਂ ਹਾਂ।
ਤੇ ਗੱਲ ਕਰੀਏ ਆਪਾਂ ਵੀ ਹੁਣ ਜਿਹੜੀ ਆਪਣੀ ਮਤਲਬ ਵੀ ਆਪਾਂ ਕਿਸੇ ਨੇ ਸਟਾਰਟ ਕਰਨਾ ਕਿਸਾਨ ਵੀਰ ਨੇ, ਆਪਾਂ ਉਹਨੂੰ ਕੀ ਰਾਏ ਦੇ ਸਕਦੇ ਹਾਂ ਵੀ ਕਿਵੇਂ ਸਟਾਰਟ ਹੋ ਸਕਦੀ ਇਹ ਚੀਜ਼?
ਦੇਖੋ ਜੀ, ਡੇਅਰੀ ਫਾਰਮ ਹੈ ਜਿਹੜਾ ਨਾ, ਇਹ ਤਿੰਨ ਚਾਰ ਚੀਜ਼ਾਂ ਤੇ ਇਹਦੀ ਨੀਂਹ ਹੈ ਜਿਹੜੀ ਖੜੀ ਹੈ।
ਅੱਛਾ ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੀ ਨਸਲ, ਤੇ ਦੂਜਾ ਤੁਹਾਡਾ ਪ੍ਰਬੰਧ, ਤੀਜੀ ਤੁਹਾਡੀ ਖੁਰਾਕ, ਚੌਥੀ ਤੁਹਾਡੀ ਵੀ ਜਿਹੜੀ ਤੁਸੀਂ ਨੇ ਸੇਲ ਕਰਨਾ ਹੈ।
ਨਸਲੀ, ਠੀਕ ਹੈ ਜੀ। ਪ੍ਰਬੰਧੀ। ਜੀ ਜੀ। ਜੀ ਜੀ ਜੀ। ਠੀਕ।
ਚਾਰੇ ਚੀਜ਼ਾਂ ਤੇ ਡਿਪੈਂਡ ਕਰਦਾ ਜਿਹੜਾ ਡੇਅਰੀ ਫਾਰਮ ਹੈ। ਇਹ ਚਾਰੇ ਚੀਜ਼ਾਂ ਤੇ ਡਿਪੈਂਡ ਕਰਦਾ। ਜੇ ਕਿਸੇ ਨੇ ਵੀਰ ਨੇ ਸ਼ੁਰੂ ਕਰਨਾ ਹੋਵੇ, ਪਹਿਲਾਂ ਬਕਾਇਦਾ ਤੌਰ ਤੇ ਉਹ ਡੇਅਰੀ ਵਿਕਾਸ ਬੋਰਡ ਟ੍ਰੇਨਿੰਗ ਦਿੰਦਾ, ਉੱਥੇ ਜਾ ਕੇ ਪੰਦਰਾਂ ਦਿਨ ਦੀ ਟ੍ਰੇਨਿੰਗ ਕਰੋ, ਚਾਹੇ ਪੰਤਾਲੀ ਦਿਨ ਦੀ ਟ੍ਰੇਨਿੰਗ ਕਰੋ, ਫਿਰ ਦੋ ਚਾਰ ਪਸ਼ੂਆਂ ਤੋਂ ਸ਼ੁਰੂ ਕਰ ਲਓ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ। ਤੁਸੀਂ ਟ੍ਰੇਨਿੰਗ ਕਿੱਥੇ ਕੀਤੀ ਸੀ ਮਤਲਬ ਜੀ?
ਅਸੀਂ ਸਰਦੂਲਗੜ੍ਹ ਕੀਤੀ ਸੀਗੀ।
ਕਿੰਨਾ ਟਾਈਮ ਜੀ?
ਟ੍ਰੇਨਿੰਗ ਤਾਂ ਪੰਦਰਾਂ ਦਿਨਾਂ ਦੀ ਹੁੰਦੀ ਹੈ।
ਅੱਛਾ ਅੱਛਾ ਜੀ, ਪੰਦਰਾਂ, ਮਤਲਬ ਤੁਹਾਨੂੰ ਵੈਸੇ ਪਹਿਲਾਂ ਵੀ ਐਕਸਪੀਰੀਅੰਸ ਹੋਣਾ ਕੁਛ ਨਾ ਕੁਛ ਜੀ।
ਹਾਂ ਹਾਂ, ਆਪਦਾ ਹੈ ਹੀ ਗਿਆ ਸੀ।
ਹਾਂ, ਠੀਕ ਹੈ ਠੀਕ ਹੈ ਜੀ। ਤੇ ਖੇਤੀ ਵੀ ਕਰਦੇ ਹੋ ਨਾਲ ਤੁਸੀਂ ਜੀ?
ਹਾਂਜੀ, ਖੇਤੀ ਵੀ ਕਰਦੇ ਹਾਂ ਜੀ।
ਤੇ ਖੇਤੀ 'ਚ ਮਤਲਬ ਕਿੰਨਾ ਕੁ ਮਤਲਬ ਕਿੰਨਾ ਕੁ ਬੈਨੀਫਿਟ ਲਾ ਖੇਤੀ 'ਚ ਵੱਧ ਬੈਨੀਫਿਟ ਹੈ ਜਾਂ ਆਪਾਂ ਇੱਧਰ ਜ਼ਿਆਦਾ?
ਇਹ ਬੈਨੀਫਿਟ ਤਾਂ ਇੱਧਰ ਜ਼ਿਆਦਾ ਹੈ ਜੀ।
ਮਤਲਬ ਤੁਸੀਂ ਜਿਵੇਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਵੀ ਤੁਹਾਡਾ ਹੁਣ ਪਹਿਲਾਂ ਖੇਤੀ ਕਰਦੇ ਸੀ, ਹੁਣ ਤੁਹਾਡਾ ਇਹ ਬਿਜ਼ਨਸ ਮੇਨ ਹੋ ਗਿਆ, ਉਹ ਸਾਈਡ ਬਿਜ਼ਨਸ ਹੋ ਗਿਆ ਨਾ ਜੀ, ਹੁਣ ਖੇਤੀ ਸਾਈਡ ਬਿਜ਼ਨਸ।
ਹਾਂਜੀ ਹਾਂਜੀ, ਉਹ ਸਾਈਡ ਬਿਜ਼ਨਸ ਹੋ ਗਿਆ, ਤੇ ਕਿਉਂਕਿ ਇੱਧਰ ਸਾਡਾ ਜ਼ਿਆਦਾ, ਇੱਧਰ ਤਾਂ ਫਿਰ ਚੌਵੀ ਘੰਟੇ ਧਿਆਨ ਰੱਖਣਾ ਪੈਂਦਾ, ਤੇ ਖੇਤੀ ਇਹ ਖੇਤੀ ਬਿਨਾਂ ਡੇਅਰੀ ਫਾਰਮ ਵੀ ਸੰਭਵ ਨਹੀਂ ਹੈਗਾ, ਕਿਉਂਕਿ ਹਰੇ ਚਾਰੇ ਦੀ, ਤੂੜੀ ਦੀ ਸਾਰੀ ਲੋੜ ਰਹਿੰਦੀ ਹੈ।
ਠੀਕ ਹੈ ਠੀਕ ਹੈ ਜੀ। ਇਹ ਤਾਂ ਹੈ ਜੀ। ਹਾਂ ਜੀ। ਜੀ ਜੀ ਜੀ। ਜੀ ਜੀ ਜੀ। ਤੇ ਗੱਲ ਕਰੀ ਜੀ ਹੁਣ ਆਪਾਂ ਦਾ ਆਪਣਾ ਕਾਰੋਬਾਰ ਤਾਂ ਆਪਾਂ ਚਲਾ ਹੀ ਰਹੇ ਹਾਂ ਹਨਾ, ਨਾਲ ਆਪਾਂ ਦੋ ਚਾਰ ਬੰਦੇ ਨੂੰ ਹੋਰ ਵੀ ਬਿਜ਼ਨਸ ਮਤਲਬ ਆਪਾਂ ਲਾਹੇਵੰਦ ਧੰਦਾ ਦੇ ਰਹੇ ਹਾਂ ਜੀ, ਆਪਾਂ ਕਿਸੇ ਨੂੰ ਰੋਟੀ ਤੋਰ ਰਹੇ ਹਾਂ, ਰੁਜ਼ਗਾਰ ਦੇ ਰਹੇ ਹਾਂ ਜੀ।
ਹਾਂਜੀ, ਰੁਜ਼ਗਾਰ ਦਿੱਤਾ ਹੋਇਆ ਜੀ ਅਸੀਂ ਨੇ, ਜਿਹੜੇ ਦੋ ਤਿੰਨ ਮੇਰੇ ਬੰਦੇ ਰੱਖੇ ਹੋਏ ਨੇ, ਨਾਲੇ ਖੇਤੀ ਕਰੀ ਜਾਂਦੇ ਆ, ਤੇ ਨਾਲੇ ਜਿਹੜਾ ਅਸੀਂ ਦੁੱਧ ਸੇਲ ਕਰਦੇ ਹਾਂ ਜੀ ਘਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਖੇਤੀ ਕਰੀ ਜਾ ਰਹੇ ਹਾਂ ਜੀ। ਹਾਂ ਜੀ।
ਤੇ ਚਲੋ ਜਿਹੜੀ ਮੇਰੀ ਮਿਸਿਜ ਨੇ, ਉਹ ਤਾਂ ਸਵੇਰੇ ਸ਼ਾਮ ਆਪਦਾ ਕੁਰਸੀ ਡਾਹ ਕੇ ਬਹਿ ਜਾਂਦੇ ਨੇ, ਦੁੱਧ ਸੇਲ ਕਰਦੇ ਨੇ, ਤੇ ਉਹਨਾਂ ਦੀ ਜਗ੍ਹਾ ਤੇ ਮੈਂ ਇਸ ਤਰ੍ਹਾਂ ਰੋਟੀਆਂ ਪਕਾਉਣ ਵਾਲੀ ਨੂੰ ਵੀ ਰੁਜ਼ਗਾਰ ਦਿੱਤਾ ਹੋਇਆ।
ਹਾਂ ਜੀ। ਜੀ ਜੀ। ਵਧੀਆ ਗੱਲ ਹੈ ਜੀ।
ਤੇ ਤੀਹ ਤੀਹ ਚਾਲੀ ਹਜ਼ਾਰ ਰੁਪਏ ਤਕਰੀਬਨ ਜਿਹੜੀ ਮੇਰੀ ਮਿਸਿਜ ਹੈ ਉਹਨਾਂ ਦੀ ਇੱਕ ਤਰ੍ਹਾਂ ਦੀ ਨੌਕਰੀ ਲੱਗ ਗਈ।
ਹਾਂ ਜੀ। ਵਧੀਆ ਗੱਲ ਹੈ ਜੀ। ਜੇ ਆਪਾਂ ਕਹੀਏ ਮਤਲਬ ਵੀ ਇਹ ਇੱਕ ਤਾਂ ਸਰਦਾਰੀ ਕੰਮ ਕਹਿ ਸਕਦੇ ਆਪਾਂ ਜੀ, ਹਨਾ?
ਹਾਂਜੀ।
ਮਤਲਬ ਜਿਹੜੀ ਆਪਾਂ ਜੇ ਸੋਚੀਏ, ਅਗਲਾ ਕਹਿੰਦਾ ਵੀ ਅਨਪੜ੍ਹਾਂ ਕੰਮ ਹੈ, ਅਨਪੜ੍ਹਾਂ ਕੰਮ ਤਾਂ ਨਹੀਂ ਹੈ ਜੀ, ਆਪਾਂ ਦੇਖੀਏ।
ਉਹ ਅਨਪੜ੍ਹਾਂ ਦਾ ਅਨਪੜ੍ਹਾ ਬੰਦਾ ਇਹਦਾ ਕਿਉਂ ਕੰਮ ਹੈ ਜੀ? ਪੜ੍ਹੇ ਲਿਖੇ ਦਾ ਕੰਮ ਹੈ। ਪੜ੍ਹਿਆ ਲਿਖਿਆ ਬੰਦਾ ਡਾਕਟਰੀ ਦੀ ਨੌਲੇਜ ਵੀ ਰੱਖਦਾ ਹੈ, ਉਹ ਬਰੀਡ 'ਤੇ ਵੀ ਕੰਮ ਕਰਦਾ ਵੀ ਕਿਹੜੇ ਝੋਟੇ ਦੀਆਂ ਕੱਟੀਆਂ ਕਿਵੇਂ ਦੁੱਧ ਦੇ ਰਹੀਆਂ ਨੇ, ਕਿਹੜੇ ਜਿਹੜਾ ਆਪਣੇ ਗਾਵਾਂ ਦੇ ਵਿੱਚ ਹੈ ਵੀ ਕਿਹੜੇ ਬੁੱਲ ਦੀਆਂ ਵੱਛੀਆਂ ਜ਼ਿਆਦਾ ਦੁੱਧ ਦੇ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ,
ਅਨਪੜ੍ਹ ਬੰਦੇ ਨੂੰ ਵਿਚਾਰੇ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਇਹ ਪੜ੍ਹੇ ਲਿਖੇ ਦੀ ਕੰਮ ਹੈ ਜ਼ਿਆਦਾਤਰ।
ਇਹ ਤਾਂ ਹੈ ਜੀ। ਜੀ ਜੀ ਜੀ। ਤੇ ਜੇ ਗੱਲ ਕਰੀਏ ਆਪਾਂ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ ਹੁਣ, ਮਤਲਬ ਆਉਣ ਵਾਲਾ ਫਿਊਚਰ ਹੈ ਜਿਹੜਾ, ਉਹ ਇਹ ਕੰਮ ਤੋਂ ਕਿਉਂ ਭੱਜ ਰਹੀ ਜੀ? ਮਤਲਬ ਦੂਰ ਕਿਉਂ ਭੱਜ ਰਹੀ ਕੰਮ ਤੋਂ? ਕੀ ਕਾਰਨ ਹੋ ਸਕਦੇ ਨੇ ਜੀ ਦੇ?
ਉਹ ਪਹਿਲੀ ਗੱਲ ਤਾਂ ਜੀ ਜਿਹੜੇ ਹੁਣ ਪੇਰੈਂਟਸ ਆ ਗਏ, ਉਹ ਜਿਹੜੀ ਦਸ ਬਾਰਾਂ ਕਿੱਲੇ ਵਾਲੀ ਲੋਬੀ ਆ ਗਈ ਸਾਡੀ, ਉਹ ਘਰੇ ਪਸ਼ੂ ਨਹੀਂ ਰੱਖਦੀ ਹੈਗੀ।
ਹਾਂ ਜੀ। ਹਾਂ ਜੀ, ਇਹ ਤਾਂ ਹੈ ਜੀ।
ਉਹ ਕਹਿੰਦੇ ਨੇ ਦੁੱਧ ਮੁੱਲ ਲੈ ਆਵਾਂਗੇ।
ਹਾਂਜੀ ਹਾਂਜੀ ਹਾਂਜੀ।
ਦੁੱਧ ਮੁੱਲ ਕਿੱਥੋਂ ਆਊਗਾ? ਨਕਲੀ ਬਣ ਕੇ ਆਊਗਾ, ਜਦੋਂ ਹੋਊਗਾ ਹੀ ਨਹੀਂ ਕਿਸੇ ਲਈ ਪਸ਼ੂ ਨਹੀਂ ਹੋਊਗਾ।
ਨਕਲੀ ਬਣ ਕੇ ਹੋ ਜੀ। ਹਾਂਜੀ ਹਾਂਜੀ ਹਾਂਜੀ,
ਅਤੇ ਉਹਨਾਂ ਦਾ ਉਹ ਹੈ ਜਾਂ ਬੱਚਿਆਂ ਦਾ ਉੱਧਰਲੇ ਪਾਸੇ ਨੂੰ ਧਿਆਨ ਨਹੀਂ ਜਾਂਦਾ ਜਦੋਂ ਮਾਂ ਪਿਓ ਦਾ ਧਿਆਨ ਨਹੀਂ ਹੈਗਾ।
ਇਹ ਤਾਂ ਹੈ ਜੀ।
ਅਤੇ ਮਾਂ ਪਿਓ ਦਾ ਧਿਆਨ ਜੇ ਇੱਧਰ ਹੋਵੇ ਤਾਂ ਬੱਚਿਆਂ ਦਾ ਵੀ ਆਟੋਮੈਟਿਕ ਹੀ ਜਾਊਗਾ।
ਤੇ ਆਪਾਂ ਗੱਲ ਕਰੀਏ ਜਿਹੜੀ ਹੁਣ ਨੌਜਵਾਨ ਪੀੜ੍ਹੀ ਬਾਹਰ ਚੌਵੀ ਘੰਟੇ ਕੰਮ, ਅਠਾਰਾਂ ਘੰਟੇ ਕੰਮ ਕਰ ਰਹੀ ਹੈ ਨਾ ਜੀ, ਚੌਵੀ ਘੰਟੇ ਅਠਾਰਾਂ ਘੰਟੇ ਕੰਮ ਕਰ ਰਹੀ, ਛੇ ਘੰਟੇ ਉਹਨਾਂ ਨੂੰ ਆਰਾਮ ਮਿਲਦਾ। ਤੇ ਉਰੇ ਆਪਾਂ ਕਿੰਨਾ ਕੰਮ ਕਰਦੇ ਹਾਂ ਦਿਨ ਦੇ ਵਿੱਚ ਜੀ? ਕਿੰਨਾ ਫਾਇਦਾ ਮਤਲਬ ਉਧਰ ਨਾਲੋਂ ਜੇ ਆਪਾਂ
ਉਰੇ ਤਾਂ ਜਿਹੜੇ ਹੁਣ ਦੇਖੋ ਜੀ ਮੇਰੇ ਲਈ ਬੰਦੇ ਵੀ ਰੱਖੇ ਹੋਏ ਨੇ, ਅਸੀਂ ਇਹਨਾਂ ਨੂੰ ਦੁਪਹਿਰੇ ਵੀ ਕਹਿ ਦਿੰਦੇ ਵੀ ਭਾਈ ਆਰਾਮ ਕਰ ਲਓ, ਪੈ ਜਾਓ।
ਆਰਾਮ ਕਰ ਲਓ ਜੀ।
ਸਵੇਰੇ ਪੰਜ ਕੁ ਵਜੇ ਉੱਠ ਕੇ ਤਕਰੀਬਨ ਅਸੀਂ ਛੇ ਸਾਢੇ ਛੇ ਵਜੇ ਨੂੰ ਆਪਦਾ ਕੰਮ ਨਿਬੇੜ ਦਿੰਦੇ ਹਾਂ।
ਹਾਂਜੀ, ਨਿਬੇੜ ਦਿੰਦੇ ਹਾਂ ਜੀ।
ਅਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜੇ ਇੱਥੇ ਆਪਦਾ ਕੰਮ ਕਰਨਾ ਚਾਹੇ, ਜਿਵੇਂ ਕਹਿੰਦੇ ਨੇ ਵੀ ਵੱਡਾ ਨੌਕਰ ਬਣਨ ਨਾਲੋਂ ਤਾਂ ਛੋਟਾ ਮਾਲਕ ਬਣ ਕੇ ਆਪਦਾ ਕੰਮ ਕਰ ਲਓ, ਮੈਂ ਮੇਰਾ ਤਾਂ ਇਹੀ ਸਲਾਹ ਹੈ।
ਹਾਂ ਜੀ। ਜੀ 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 ਜੀ,
ਅਤੇ ਜਿਹੜਾ ਆਪਣਾ ਉਰੇ ਕਿੰਨੇ ਮਰਜ਼ੀ ਪੈਸੇ ਕਮਾ ਲਓ।
ਇਹ ਤਾਂ ਹੈ ਜੀ। ਜੇ ਆਪਾਂ ਗੱਲ ਕਰੀਏ ਮਤਲਬ ਜਿੰਨੇ ਆਪਾਂ ਕਿੰਨੀ ਪਸ਼ੂ ਗਿਣਤੀ ਕਿੰਨੀ ਇਸ ਟਾਈਮ ਆਪਣੇ ਲਈ?
ਆਪਣੇ ਲਵੇ ਤਕਰੀਬਨ ਵਿੱਚ ਛੋਟੇ ਵੱਡੇ ਲਾ ਕੇ ਪੱਚੀ ਕੁ ਪਸ਼ੂ ਨੇ ਜੀ।
ਪੱਚੀ ਮੈਂ ਗਾਵਾਂ ਵਿੱਚ ਰੱਖੀਆਂ ਨੇ ਆਪਣੇ ਜੀ।
ਹਾਂ, ਗਾਵਾਂ ਵਿੱਚ ਰੱਖੀਆਂ ਹੋਈਆਂ ਨੇ ਜੀ।
ਤੇ ਜੇ ਗੱਲ ਕਰੀਏ ਆਪਾਂ ਇੰਨਾ ਪੱਚੀ ਪੱਚੀ ਆਪਣੇ ਪਸ਼ੂਆਂ ਵਾਸਤੇ ਕਿੰਨੀ ਕੁ ਜ਼ਮੀਨ ਆਪਣੇ ਸਫੀਸ਼ੀਐਂਟ ਹੁੰਦੀ ਹੈ? ਮਤਲਬ ਕਿੰਨੀ ਜ਼ਮੀਨ ਆਪਾਂ ਰੱਖਣੀ ਚਾਹੀਦੀ ਆਪਾਂ ਨੂੰ ਇਹਨਾਂ ਚਾਰੇ ਵਾਸਤੇ ਇਹਨਾਂ ਦੇ?
ਊਂ ਤਾਂ ਦੇਖੋ ਹਰਾ ਚਾਰਾ ਇਹਨਾਂ ਵਾਸਤੇ ਤਿੰਨ ਕਿੱਲੇ ਘੱਟੋ ਘੱਟ ਚਾਹੀਦੇ ਨੇ ਪ੍ਰੋਪਰ ਹਾੜੀ ਸੋਹਣੀ।
ਚਾਹੀਦੇ ਨੇ ਜੀ ਪ੍ਰੋਪਰ ਹੀ। ਅੱਛਾ ਜੀ।
ਪਰ ਇਸ ਵਾਰ ਅਸੀਂ ਨੇ ਪਿਛਲੀ ਵਾਰ ਵੀ ਚਾਰ ਪਾਏ ਦੀ ਸੈਲਜ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ ਆਪਾਂ, ਇਸ ਵਾਰ ਅਸੀਂ ਪੰਦਰਾਂ ਕਿੱਲੇ ਦਾ ਸੈਲਜ ਪਾ ਰਹੇ ਹਾਂ ਅਤੇ ਹੁਣ ਸ਼ੁਰੂ ਕਰਤੀ ਮੱਕੀ ਬੀਜਣੀ ਤਕਰੀਬਨ, ਅਤੇ ਉਹਦੇ ਵਿੱਚ ਉਹ ਸਾਲ ਭਰ ਮੇਰਾ ਖਿਆਲ ਕਹਿੰਦਾ ਵੀ ਵਧੀਆ ਚੱਲ ਜੂ।
ਜੀ ਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ। ਠੀਕ ਹੈ ਠੀਕ ਹੈ ਜੀ। ਜੀ ਜੇ ਆਪਾਂ ਗੱਲ ਕਰੀਏ ਜੀ ਹੁਣ ਆਪਾਂ ਤੁਸੀਂ ਕਿਤੇ ਦੋ ਹਜ਼ਾਰ ਤੇਰਾਂ ਤੋਂ ਸਟਾਰਟ ਕੀਤਾ ਤੁਸੀਂ ਨੇ, ਤੁਸੀਂ ਇਹ ਗੱਲ ਸੋਚੀ ਸੀ ਵੀ ਆਪਾਂ ਨੂੰ ਅੱਜ ਵੱਧਦੇ ਵੱਧਦੇ ਆਪਣਾ ਆਹ ਮਤਲਬ ਇੱਥੇ ਆਹ ਮੁਕਾਮ ਤੇ ਆਪਾਂ ਆ ਜਾਂਗੇ ਵੀ, ਹਨਾ ਜੀ?
ਹਾਂਜੀ। ਨਹੀਂ ਜੀ, ਇਹ ਨਹੀਂ ਸੋਚਿਆ ਸੀ। ਦੇਖੋ ਉਹ ਤਾਂ ਮਾਲਕ ਦੇ ਰੰਗ ਨੇ, ਮਾਲਕ ਨੂੰ ਮਨਜ਼ੂਰ ਹੈ।
ਅੱਛਾ ਅੱਛਾ ਜੀ।
ਹਾਂ, ਜੋ ਕੋਈ ਮਾਲਕ ਕਰਾਉਂਦਾ ਆਪੇ ਕਰਾਉਂਦਾ।
ਵੀ ਇਹ ਕੰਮ ਅੱਜ ਮਤਲਬ ਜੀ ਲਾ ਕੇ ਕਰਨ ਵਾਲਾ ਕੰਮ ਹੈ ਜੀ, ਇਹ ਕੋਈ ਅੱਕ ਕੇ ਕੰਮ ਨਹੀਂ ਹੈ ਨਾ ਜੀ?
ਹਾਂ ਜੀ, ਲਾ ਕੇ ਇਹ ਇੱਕ ਤਰ੍ਹਾਂ ਜਿਵੇਂ ਹੁਣ ਸਾਡਾ ਪਰਿਵਾਰ ਹੈ ਜੀ ਸਾਰਾ, ਮੈਂ ਬੜਾ ਸਕੂਨ ਮਿਲਦਾ।
ਇਹ ਤਾਂ ਹੈ ਜੀ। ਹਾਂ ਜੀ, ਇਹ ਤਾਂ ਹੈ ਜੀ। ਹਾਂ,
ਮੇਰਾ ਜੀਅ ਕਰਦਾ ਵੀ ਕਦੇ ਕਦੇ ਵੀ ਮੈਂ ਡਾਕਟਰੀ ਛੱਡਦਾ ਵੀ ਮੈਂ ਐਸੇ ਕੰਮ 'ਤੇ ਹੀ ਹੋ ਜਾਂ, ਕਿਉਂ ਉੱਧਰ ਜਾ ਕੇ ਜ਼ਿਆਦਾ ਡਿਪਰੈਸ਼ਨ ਜਿਹਾ ਰਹਿੰਦਾ, ਇੱਧਰ ਆ ਕੇ ਸਕੂਨ ਸਕੂਨ ਮਿਲਦਾ ਮਨ ਨੂੰ।
ਠੀਕ ਹੈ ਠੀਕ ਹੈ ਜੀ। ਜੀ ਜੀ ਜੀ।
ਕੋਈ ਆਹ ਬਰੀਡ ਉਹ ਕਰੀਏ, ਆਹ ਮਨ ਦੇ ਵਿੱਚ ਚੌਵੀ ਘੰਟੇ ਵਿਚਾਰ ਚੱਲਦੇ ਰਹਿੰਦੇ ਨੇ ਵੀ ਫਲਾਣੇ ਜਿਹੜੇ ਝੋਟੇ ਤੋਂ ਏ ਆਈ ਕਰਾਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਬਹੁਤ ਤਰ੍ਹਾਂ ਦੇ ਝੋਟੇ ਆਏ ਹੋਏ ਨੇ ਨਾ ਮਾਰਕੀਟ ਦੇ ਵਿੱਚ ਅੱਜ ਕੱਲ੍ਹ, ਜਿਵੇਂ ਟਰੈਂਡ ਚੱਲਿਆ ਹੋਇਆ, ਅਤੇ ਵੀ ਮ ਦਿਮਾਗ ਇਸੇ ਪਾਸੇ ਲਾਈ ਰੱਖੀਦਾ ਵੀ ਐਤਕਾਂ ਮੱਝ ਦੇ ਕਿਹੜੇ ਝੋ ਝੋਟੇ ਤੋਂ ਏ ਆਈ ਕਰਾਉਣੀ ਆਪਾਂ ਨੇ, ਵੀ ਉਹਦੇ ਕਿਹੜੇ ਤੋਂ ਏ ਆਈ ਕਰਾਉਣੀ ਹੈ।
ਹਾਂ ਹਾਂਜੀ ਹਾਂਜੀ। ਜੀ ਜੀ। ਜੀ ਜੀ।
ਜਿਵੇਂ ਗਾਵਾਂ ਦੇ ਵਿੱਚ ਤਾਂ ਸਪੈਸ਼ਲ ਸੈਕਸਡ ਸੀਮਨ ਆ ਰਹੇ ਨੇ, ਮੱਝਾਂ ਦੇ ਵਿੱਚ ਵੀ ਆ ਗਏ ਵੈਸੇ ਹੁਣ ਤਾਂ, ਅਤੇ ਵੀ ਕਿਹੜਾ ਸੈਕਸਡ ਸੀਮਨ ਭਰਾਈਏ।
ਜੀ ਜੀ। ਅੱਛਾ ਅੱਛਾ ਜੀ।
ਇਹ ਸਾਰਾ ਦਿਨ ਯੂਟਿਊਬ 'ਤੇ ਜਾਂ ਹੋਰ ਕੋਈ ਇਹੀ ਕੁਛ ਚੱਲਦਾ ਰਹਿੰਦਾ ਜੀ।
ਜੀ ਜੀ। ਮਤਲਬ ਸਾਰਾ ਦਿਨ ਆਪਾਂ ਬਿਜੀ ਰਹਿਣਾ, ਮਤਲਬ ਜੀ ਲੱਗਿਆ ਰਹਿੰਦਾ ਸਾਰਾ ਦਿਨ ਕਹਿਣ ਤੋਂ।
ਹਾਂਜੀ, ਲੱਗੀ ਰਹਿੰਦਾ ਜੀ, ਲੱਗਿਆ ਰਹਿੰਦਾ ਜੀ।
ਤੇ ਆਪਾਂ ਗੱਲ ਕਰੀਏ ਕਿੰਨੀ ਕੁ ਬਚਤ ਹੋ ਜਾਂਦੀ ਆਪਾਂ ਨੂੰ ਇਹ ਆਪਣਾ ਸਾਰੇ ਕਾਰੋਬਾਰ ਦੇ ਵਿੱਚ ਵੀ?
ਬਚਤ ਤਾਂ ਦੇਖੋ ਜੀ ਅਸੀਂ ਨਾ ਬਾਰਾਂ ਮਹੀਨੇ ਤੀਹ ਦਿਨ ਜਦੋਂ ਵੀ ਚਾਹੇ ਸਾਡਾ ਸਿਸਟਮ ਜਿਵੇਂ ਹੈਗਾ, ਅਸੀਂ ਇੱਕ ਕੁਆਂਟਲ ਵੀਹ ਪੱਚੀ ਕਿਲੋ ਤੀਹ ਕਿਲੋ ਦੁੱਧ ਰੱਖੀਦਾ ਬਾਰਾਂ ਮਹੀਨੇ ਤੀਹ ਦਿਨ, ਜਿਹੜਾ ਕਿ ਸੱਠ ਰੁਪਏ ਦੇ ਹਿਸਾਬ ਨੂੰ ਲਾ ਲਓ ਤੁਸੀਂ
ਹਾਂਜੀ। ਅੱਛਾ ਅੱਛਾ ਜੀ। ਜੀ ਜੀ। ਜੀ ਜੀ।
ਇੱਕ ਲੱਖ ਅੱਸੀ ਹਜ਼ਾਰ ਦੇ ਤਕਰੀਬਨ ਮੰਥਲੀ ਰਹਿੰਦੀ ਹੈ ਸਾਡੀ, ਅਤੇ ਉਹਦੇ ਵਿੱਚੋਂ ਅੱਧਾ ਅਸੀਂ ਖਰਚਾ ਕੱਢ ਲਾ ਲੈਂਦੇ ਹਾਂ
ਦੁੱਧ ਰਹਿੰਦੀ। ਅੱਛਾ ਜੀ। ਜੀ ਜੀ।
ਅਤੇ ਅੱਧ ਬਚ ਰਹਿੰਦਾ, ਅੱਸੀ ਅੱਸੀ ਨੱਬੇ ਸੱਤਰ ਅੱਸੀ ਹਜ਼ਾਰ ਰੁਪਇਆ ਬਚ ਰਹਿੰਦਾ ਮਹੀਨੇ ਦਾ।
ਮਤਲਬ ਹਾਂ ਸੱਤਰ ਅੱਸੀ ਅੱਸੀ ਬਚ ਰਹਿੰਦਾ, ਬਚ ਰਹਿੰਦਾ ਜੀ ਵੱਧ।
ਬਹੁਤ ਆਪਦੇ ਘਰੇ ਜੇ ਹੋਰ ਵਧਾਉਣਾ ਹੋਵੇ ਹੋਰ ਵਧਣ ਦੀ ਅੱਗੇ ਹੋਰ ਹੋ ਜਾਣਗੀਆਂ ਝੋਟੀਆਂ।
ਹਾਂਜੀ, ਮਤਲਬ ਸੋਚਿਆ ਸੀ ਫਿਊਚਰ ਦੇ ਵਿੱਚ ਅੱਗੇ ਵਧਾਉਣ ਦੇ ਬਾਰੇ ਜੀ?
ਹਾਂ, ਅਸੀਂ ਸੋਚ ਰਹੇ ਹਾਂ ਜੀ ਹੁਣ ਹਾਈਟੈਕ ਕਰਨਾ, ਜਿਹੜਾ ਨਵੀਂ ਟੈਕਨੋਲੋਜੀ ਲੈ ਕੇ ਆਉਣੀ ਹੈ ਹੁਣ ਫਾਰਮ ਦੇ ਵਿੱਚ, ਵੀ ਜਿਹੜਾ ਥੋੜ੍ਹਾ ਜਿਹਾ ਲੇਬਰ ਦਾ ਕੰਮ ਘੱਟ ਘਟੇ ਅਤੇ ਸਾਫ਼ ਸਫਾਈ ਆਪਦੇ ਆਪ ਵੀ ਜਿਹੜਾ ਪਸ਼ੂ ਨੂੰ ਆਰਾਮ ਰਹੇ, ਆਪਦੇ ਆਪ ਖੁੱਲ੍ਹਣ ਬੰਨ੍ਹਣ ਤੋਂ ਖੁੱਲ੍ਹੇ ਰੱਖਣ ਬਾਰੇ ਵੀ ਅਸੀਂ ਸੋਚ ਰਹੇ ਵੀ ਇੱਧਰਲੀ ਸਾਈਡ ਰਿੰਗ ਬਣਾਵਾਂਗੇ।
ਅੱਛਾ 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 ਜੀ। ਜੀ ਜੀ ਜੀ।
ਬਾਹਰ ਉਰੇ ਆਪਣੇ ਕਾਫੀ ਜਗ੍ਹਾ ਪਈ ਹੈ ਅਤੇ ਵੀ ਇੱਥੇ ਰਿੰਗ ਬਣਾਵਾਂਗੇ, ਜਿਹੜੀਆਂ ਝੋਟੀਆਂ ਨੇ ਜਿਵੇਂ ਉਹਨਾਂ ਨੂੰ ਜਾਣੀ ਖੁੱਲ੍ਹੀਆਂ ਛੱਡਿਆ ਕਰਾਂਗੇ।
ਜੀ ਜੀ। ਅੱਛਾ ਅੱਛਾ ਜੀ।
ਹਾਂਜੀ,
ਤੇ ਮਤਲਬ ਕਿਵੇਂ ਕਿਹੜੀ ਤਕਨੀਕ ਲਿਆਉਣਾ ਤੁਸੀਂ, ਮੈਂ ਟੈਕਨੀਕ ਕਿਹੜਾ ਦੱਸ ਸਕਦੇ ਆਪਾਂ ਜੀ ਵੀ?
ਤਕਨੀਕ ਤਾਂ ਹੁਣ ਜਿਵੇਂ ਵਿਚਾਰ ਦੀ ਬਣਾ ਕੇ ਜਿਵੇਂ ਹੁਣ ਬਣਾ ਅੱਜ ਕੱਲ੍ਹ ਬਣਦੇ ਨੇ ਨਾ, ਆਪਣਾ ਸ਼ੈੱਡ ਪੈਂਦੇ ਨੇ, ਉਹਦੇ ਵਿੱਚ ਵੀ ਜਿਵੇਂ ਕੋਈ ਆਉਂਦੇ ਨੇ ਐਟੋਮੈਟਿਕ ਮਸ਼ੀਨਾਂ ਆਉਂਦੀਆਂ ਨੇ ਹਰਾ ਚਾਰਾ ਪਾਉਣ ਵਾਸਤੇ, ਮਿਕਸਚਰ ਆਉਂਦਾ, ਅਤੇ ਉਹ ਲੈ ਕੇ ਆਵਾਂਗੇ ਅੱਗੇ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ ਜੀ। ਜੀ ਜੀ। ਠੀਕ ਹੈ ਜੀ। ਹਾਂ ਜੀ, ਗੱਲ ਕਰੀਏ ਆਪਾਂ ਬਰੀਡ ਦੀ, ਆਪਣੇ ਬਰੀਡ ਕਿਹੜੀ ਇੱਥੇ ਜੀ?
ਬਰੀਡਾਂ ਜ਼ਿਆਦਾ ਤਾਂ ਮੂਰੀ ਹੈ, ਅਤੇ ਵੈਸੇ ਕੁਝ ਸਾਡੇ ਪਹਿਲਾਂ ਜਿਵੇਂ ਪਿਛੋਕੜ ਚੱਲਿਆ ਹੁੰਦਾ, ਜਿਵੇਂ ਆਹ ਨੀਲੀ ਰਾਵੀ, ਇਹ ਇਹ ਇਹਨਾਂ ਦੇ ਵੀ ਹੁਣ ਅਸੀਂ ਕੰਮ ਕਰ ਰਹੇ ਹਾਂ ਨਾਲ।
ਅੱਛਾ ਅੱਛਾ ਜੀ। ਅੱਛਾ ਜੀ। ਨੀਲੀ ਰਾਵੀ ਦਾ। ਅੱਛਾ ਜੀ।
ਹਾਂ, ਤਿੰਨ ਚਾਰ ਝੋਟੀਆਂ ਮਤਲਬ ਨੀਲੀ ਰਾਵੀ ਦੀਆਂ ਵੀ ਨੇ ਅਤੇ ਬਾਕੀ ਮੂਰਾ ਦੀਆਂ ਨੇ।
ਅੱਛਾ ਅੱਛਾ ਜੀ।
ਮੂਰਾ ਤੋਂ ਸਾਡੇ ਲਵੇ ਪੁਰਾਣਿਆਂ ਰਸੀਦਾਂ ਵਾਲੇ ਝੋਟੇ ਤੋਂ ਲੈ ਕੇ ਸਾਡੇ ਲਵੇ ਯੁਵਰਾਜ ਜਿਵੇਂ ਹੋ ਗਿਆ, ਧੰਨਾ ਸੋਰਖੀ ਹੋ ਗਿਆ, ਇਹ ਝੋਟਿਆਂ ਦੇ ਸਾਡੇ ਲਵੇ ਕੱਟੀਆਂ ਹੈਗੀਆਂ ਨੇ, ਮੱਝਾਂ ਹੈਗੀਆਂ ਨੇ।
ਹਾਂਜੀ ਹਾਂਜੀ। ਹਾਂਜੀ। ਜੀ ਜੀ। ਠੀਕ ਹੈ ਜੀ। ਤੇ ਆਪਣਾ ਡੈਅਰੀ ਮਤਲਬ ਦੁੱਧ ਦੇ ਨਾਲ ਨਾਲ ਕੁਛ ਹੋਰ ਡੈਅਰੀ ਪ੍ਰੋਡਕਟ ਵੀ ਬਣਾਉਂਦੇ ਤੁਸੀਂ ਜਾਂ ਹੋਰ ਨਹੀਂ?
ਨਾ, ਡੈਅਰੀ ਪ੍ਰੋਡਕਟ ਨਹੀਂ ਅਸੀਂ ਬਣਾਉਂਦੇ ਹੈਗੇ, ਅਸੀਂ ਦੁੱਧ ਘਰੇ ਸੇਲ ਕਰਦੇ ਹਾਂ, ਹਾਲੇ ਸਾਡਾ ਉਹੀ ਨਹੀਂ ਪੂਰਾ ਹੁੰਦਾ ਹੈਗਾ ਉਹਨਾਂ ਕੀ ਵੀ ਉਹ
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਮਤਲਬ ਕਿ ਫਿਊਚਰ ਇਨ ਫਿਊਚਰ ਤਾਂ ਸੋਚਿਆ ਤੁਸੀਂ ਨਾ?
ਇਨ ਫਿਊਚਰ ਦਾ ਸੋਚਿਆ ਜੀ ਵੀ ਆਪਦੇ ਪ੍ਰੋਡਕਟ ਤਿਆਰ ਕਰੀਏ।
ਚਲੋ ਠੀਕ ਹੈ ਜੀ। ਚਲੋ ਜੀ। ਤੇ ਬਾਕੀ ਨਾ ਜਿਹੜਾ ਆਪਾਂ ਮੈਂ ਧਿਆਨ ਚ ਦੇਖ ਵੀ ਰਿਹਾ ਮੈਂ ਜਿਹੜਾ ਵੇਸਟੇਜ ਹੁੰਦਾ ਇਹਨਾਂ ਦਾ ਜਿਹੜੀ, ਉਹਦਾ ਆਪਾਂ ਕੀ ਕਰਦੇ ਹਾਂ, ਮਤਲਬ ਵੇਚਦੇ ਹਾਂ ਜਾਂ ਆਪਾਂ ਜ਼ਮੀਨ ਦੇ ਵਿੱਚ ਪਾਉਣਾ, ਕੀ ਫਾਇਦਾ ਨਾ?
ਜ਼ਮੀਨ ਤਾਂ ਸਾਡੀ ਪੂਰੀ ਉਹ ਹੋਈ ਪਈ ਹੈ ਜੀ। ਮੇਰਾ ਨਾ ਇੱਕ ਕਿੱਲਾ ਬਿਨਾਂ ਰੇਹ ਤੋਂ ਬੀਜਿਆ ਹੋਇਆ ਕਣਕ ਦਾ, ਜਿਹੜਾ ਤੁਸੀਂ ਇੱਧਰ ਸਾਈਡ 'ਤੇ ਦਿਖਾ ਵੀ ਸਕਦੇ ਹੋ, ਅਤੇ ਉਹਨੂੰ ਕੋਈ ਫਰਕ ਨਹੀਂ ਪਿਆ ਹੈਗਾ, ਕੋਈ ਉਹਦੇ ਵਿੱਚ ਯੂਰੀਆ ਨਹੀਂ ਪਾਇਆ।
ਅ ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਹਾਂਜੀ, ਇੰਨੀ ਸਾਡੀ ਆਪਦੇ ਤਾਂ ਸਾਡੇ ਊਈਂ ਪਈ ਜਾਂਦੀ ਹੈ ਰੂੜੀ ਅਤੇ ਵਿਕ ਜਾਂਦੀ ਹੈ।
ਅੱਛਾ ਅੱਛਾ ਜੀ।
ਸਾਡੀ ਇੱਕ ਨੌਕਰ ਦੀ ਤਨਖਾਹ ਤਕਰੀਬਨ ਇਹਦੇ ਵਿੱਚੋਂ ਨਿਕਲ ਆਉਂਦੀ ਹੈ, ਤੀਹ ਪੈਂਤੀ ਟਰਾਲੀਆਂ ਹੋ ਜਾਂਦੀਆਂ, ਪੈਂਤੀ ਟਰਾਲੀਆਂ ਤਕਰੀਬਨ ਦੋ ਹਜ਼ਾਰ ਦੇ ਹਿਸਾਬ ਨਾਲ ਟਰਾਲੀ ਸਾਡੀ ਵਿਕ ਜਾਂਦੀ ਹੈ।
ਮਤਲਬ ਜੀ ਸੱਤਰ ਹਜ਼ਾਰ ਮਤਲਬ ਆਪਣਾ ਸਾਲਾਨਾ ਜੀ ਇੱਧਰੋਂ ਵੇਸਟੇਜ ਹੀ ਆ ਜਾਂਦਾ।
ਵੇਸਟ ਜੋ ਹੋ ਜਾਂਦੀ।
ਚਲੋ ਜੀ, ਵਧੀਆ ਗੱਲ ਹੈ ਜੀ। ਤੇ ਆਪਾਂ ਕੋਈ ਸੁਨੇਹਾ ਦੇਣਾ ਹੋਵੇ ਜਿਹੜੇ ਆਪਣੇ ਨਵੇਂ ਕਿਸਾਨ ਵੀਰ ਇੱਧਰ ਲਾਈਨ ਦੇ ਵਿੱਚ ਆਉਣ ਜਾਂ ਨੌਜਵਾਨ ਮੇਰੇ ਵਰਗਾ ਵੀ ਇੱਥੇ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦੇ, ਆਪਾਂ ਕਿਵੇਂ ਸਟਾਰਟ ਕਰ ਸਕਦੇ ਕੰਮ ਨੂੰ ਜੀ?
ਦੇਖੋ, ਸਟਾਰਟ ਤਾਂ ਆਪਾਂ ਆਪਦੇ ਘਰ ਤੋਂ ਕਰ ਸਕਦੇ ਹਾਂ, ਦੋ ਮੱਝਾਂ ਤੋਂ ਵੀ ਕਰ ਸਕਦੇ ਹਾਂ, ਚਾਰ ਤੋਂ ਵੀ ਕਰ ਸਕਦੇ ਹਾਂ, ਜਾਂ ਗਾਵਾਂ ਤੋਂ ਵੀ ਕਰ ਸਕਦੇ ਹਾਂ।
ਜੀ ਜੀ। ਜੀ।
ਅਤੇ ਗਾਵਾਂ ਵਾਸਤੇ ਜਿਹੜੀ ਗੱਲ ਹੈ, ਖੁੱਲ੍ਹੀ ਹਵਾਦਾਰ ਚਾਹੀਦੀ ਹੈ ਜਗ੍ਹਾ ਆਪਣੀ, ਕਿਉਂਕਿ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਗਰਮੀ ਸਹਿਣ ਦੀ ਸਮਰੱਥਾ ਘੱਟ ਹੁੰਦੀ ਹੈ।
ਅੱਛਾ ਅੱਛਾ ਜੀ। ਘੱਟ ਹੁੰਦੀ ਹੈ ਜੀ।
ਅਤੇ ਬਾਕੀ ਤੁਹਾਡਾ ਇਰਾਦਾ ਹੈ, ਸਭ ਤੋਂ ਪਹਿਲਾਂ ਤਾਂ ਇਰਾਦਾ ਮਜ਼ਬੂਤ ਹੋਣਾ ਚਾਹੀਦਾ।
ਅੱਛਾ, ਇਰਾਦਾ ਮਜ਼ਬੂਤ ਹੋਣਾ ਚਾਹੀਦਾ ਜੀ।
ਜੇ ਤੁਹਾਡਾ ਇਰਾਦਾ ਮਜ਼ਬੂਤ ਨਹੀਂ ਤਾਂ ਤੁਸੀਂ ਕਿਸੇ ਵੀ ਫੀਲਡ 'ਚੋਂ ਤਾਂ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਕਿਸੇ 'ਚ ਵੀ, ਹਾਂ ਇਹ ਤਾਂ ਹੈ ਜੀ। ਕੁਛ ਇੱਧਰ ਤਾਂ ਬਾਹਲਾ ਇਰਾਦਾ ਬਾਹਲਾ ਮਜ਼ਬੂਤ ਚਾਹੀਦਾ ਹੁਣ, ਹੈ ਨਾ ਜੀ?
ਹਾਂਜੀ, ਇਰਾਦਾ ਮਜ਼ਬੂਤ ਅਤੇ ਆਪਾਂ ਸੋਚੇ ਵੀ ਆਪਾਂ ਨੇ ਕੰਮ ਕਰਨਾ।
ਅੱਛਾ ਅੱਛਾ ਜੀ। ਜੀ ਜੀ ਜੀ। ਤੇ ਜੀ ਹੋਰ ਕੋਈ ਗੱਲਬਾਤ ਜੀ?
ਬਸ ਜੀ ਗੱਲਬਾਤ ਇਹੀ ਹੈ, ਮੈਂ ਤਾਂ ਨੌਜਵਾਨਾਂ ਨੂੰ ਕਹਿੰਦਾ ਵੀ ਬਾਹਰ ਜਾਣ ਦੀ ਬਜਾਏ ਆਪਣਾ ਇੱਥੇ ਹੀ ਕੰਮ ਕਰਨ, ਆਪਣੇ ਪੰਜਾਬ ਵਰਗੀ ਤਾਂ ਧਰਤੀ ਨਹੀਂ ਹੈਗੀ ਕਿਤੇ।
ਧਰਤੀ ਹੈ ਨਹੀਂ, ਸਹੀ ਹੈ ਇਹ ਤਾਂ ਗੱਲ।
ਮੈਂ ਤਾਂ ਮੇਰੇ ਬੇਟੇ ਨੂੰ ਵੀ ਬਹੁਤ ਕਿਹਾ ਵੀ ਤੂੰ ਵੈਸੇ ਤਾਂ ਲੱਗਦਾ ਨਾਲ ਮੇਰੇ ਨਾਲ, ਪਰ ਮੈਂ ਸਮਝਾਉਂਦਾ ਬਹੁਤਾ ਵੀ ਬਾਹਰ ਜਾ ਕੇ ਕੀ ਕੱਢਣਾ ਕਿਸੇ ਨੇ, ਵੀ ਇੱਥੇ ਆਪਦਾ ਸਰਦਾਰੀ ਕਰੋ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਇਹ ਤਾਂ ਹੈ ਹੀ, ਹਾਂ। ਇਹ ਵੀ ਹੈ ਜੀ। ਚਲੋ ਜੀ, ਧੰਨਵਾਦ ਤੁਹਾਡਾ, ਅਸੀਂ ਜਾਣਕਾਰੀ ਦਿੱਤੀ ਜੀ। ਹੋਰ ਕੋਈ ਗੱਲਬਾਤ ਰਹਿੰਦੀ ਹੋਵੇ ਜੀ?
ਠੀਕ ਹੈ ਜੀ, ਧੰਨਵਾਦ ਜੀ।
ਚਲੋ ਓਕੇ, ਧੰਨਵਾਦ ਜੀ ਤੁਹਾਡਾ।